ਦੁਨੀਆ ਦੇ ਅੰਦਰ ਰਿਸ਼ਤੇਦਾਰੀਆਂ ਹੁੰਦੀਆਂ ਨੇ। ਇੱਕ ਤਾਂ ਦੁਨਿਆਵੀ ਹੈ ਨਾ, ਜਿਹੜੇ ਦੁਨਿਆਵੀ ਰਿਸ਼ਤੇਦਾਰੀ ਨੇ ਇਹ ਕੁਦਰਤ ਦੇ ਨਿਯਮ ਮੁਤਾਬਕ ਬਣਦੇ ਨੇ। ਸਮਾਜ ਵਿੱਚ ਜਦੋਂ ਅਸੀਂ ਆਉਂਦੇ ਹਾਂ, ਮਾਂ ਬਾਪ, ਭੈਣ ਭਰਾ, ਹੋਰ ਬਹੁਤ ਐਸੀਆਂ ਰਿਸ਼ਤੀਆਂ ਰਿਸ਼ਤੇਦਾਰੀਆਂ ਨੇ ਜਿਹੜੀਆਂ ਕਿ ਕੁਦਰਤ ਦੇ ਨਿਯਮ ਮੁਤਾਬਕ ਸਾਨੂੰ ਮਿਲਦੀਆਂ ਨੇ। ਉਹਦੇ ਵਿੱਚ ਸਾਡਾ ਆਪਣਾ ਕੋਈ ਦੋਸ਼ ਨਹੀਂ ਜਾਂ ਸਾਡਾ ਆਪਣਾ ਰੋਲ ਨਹੀਂ। ਅਸੀਂ ਚਾਹੀਏ ਕਿ ਐਵੇਂ ਦਾ ਸਾਨੂੰ ਮਾਂ ਚਾਹੀਦੀ ਹੈ, ਐਵੇਂ ਦਾ ਬਾਪ ਚਾਹੀਦਾ ਹੈ, ਐਵੇਂ ਦਾ ਭਰਾ ਚਾਹੀਦਾ ਹੈ ਸਾਨੂੰ, ਆ ਉਹ ਸਾਡਾ ਦੋਸ਼ ਨਹੀਂ ਉਹਦੇ 'ਚ। ਸਾਡਾ ਰੋਲ ਕਿੱਥੇ ਸ਼ੁਰੂ ਹੁੰਦਾ ਹੈ? ਜਿੱਥੇ ਅਸੀਂ ਕੋਈ ਆਪਣਾ ਮਿੱਤਰ ਸੱਜਣ ਬਣਾਉਣਾ ਹੈ। ਜਿਵੇਂ ਦਾ ਅਸੀਂ ਸਮਾਜ ਵਿੱਚ ਚਾਹੁੰਦੇ ਹਾਂ, ਉਵੇਂ ਦਾ ਅਸੀਂ ਆਪਣਾ ਮਿੱਤਰ ਸੱਜਣ ਬਣਾਉਂਦੇ ਹਾਂ। ਸਤਿਗੁਰੂ ਇਸ ਸ਼ਬਦ ਵਿੱਚ ਜਾਂ ਬਹੁਤੇ ਸ਼ਬਦਾਂ ਵਿੱਚ ਜਿੱਥੇ ਸਤਿਗੁਰੂ ਨੇ ਇਹ ਗੱਲ ਆਖੀ ਨਾ ਵੀ ਇਸ ਸੰਸਾਰ ਵਿੱਚ ਤੇਰਾ ਅਸਲੀ ਮਿੱਤਰ, ਅਸਲੀ ਸੰਗੀ ਨਹੀਂ, ਤੇਰਾ ਕੋਈ ਅਸਲੀ ਸਾਥੀ ਨਹੀਂ, ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਹਰੀ ਨਹੀਂ ਅੰਦਰਲੀ ਗੱਲ ਕੀਤੀ ਹੈ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਪਈ ਬਾਣੀ ਵਿੱਚ ਕਹਿੰਦੇ ਨੇ, ਹਰ ਬਿਨ ਕੌਣ ਸਹਾਈ ਮਨ ਕਾ। ਰੱਬ ਤੋਂ ਬਗੈਰ ਕੌਣ ਹੈ ਜਿਹੜਾ ਸਹਾਇਤਾ ਤੇਰੀ ਕਰ ਸਕਦਾ ਹੈ? ਕਿਹਦੀ? ਮਨ ਦੀ। ਮਨ ਦੀ ਸਹਾਇਤਾ ਤੇਰੀ ਦੁਨੀਆ ਦੇ ਵਿੱਚ ਕੋਈ ਨਹੀਂ ਕਰ ਸਕਦਾ। ਦੁਨੀਆ 'ਚ ਵਿਚਰਦਿਆਂ ਸਰੀਰ ਦੀ ਸਹਾਇਤਾ ਕਰਨ ਵਾਲੇ ਹੋ ਸਕਦਾ ਸਾਨੂੰ ਮਿਲ ਤੋ ਪਿਆਰਿਓ, ਖਿਆਲ ਕਰਿਓ ਜੀ, ਜਦੋਂ ਸਮਾਜ ਵਿੱਚ ਅਸੀਂ ਵਿਚਰਦੇ ਹਾਂ, ਸਮਾਜ ਵਿੱਚ ਵਿਚਰਦਿਆਂ ਵਿਚਰਦਿਆਂ ਇੱਕ ਮਨ ਦੀ ਸਹਾਇਤਾ, ਇੱਕ ਮਨ ਦਾ ਮਿੱਤਰ, ਇੱਕ ਤਨ ਦਾ ਮਿੱਤਰ, ਸਰੀਰ ਦਾ ਮਿੱਤਰ, ਇੱਕ ਮਨ ਦੇ ਰਿਸ਼ਤੇਦਾਰ ਨੇ, ਇੱਕ ਸਰੀਰ ਦੇ ਰਿਸ਼ਤੇਦਾਰ ਨੇ। ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਬਹੁਤੀ ਜਗ੍ਹਾ ਤੇ ਮਨ ਦੀ ਗੱਲ ਕਰਦੇ ਨੇ ਕਿ ਤੇਰੇ ਮਨ ਦਾ ਅਸਲੀ ਮਿੱਤਰ ਕੌਣ ਹੈ, ਤੇਰਾ ਮਨ ਦਾ ਅਸਲੀ ਸੱਜਣ ਕੌਣ ਹੈ। ਕਿਉਂਕਿ ਜਦੋਂ ਸਮਾਜ ਵਿੱਚ ਤੂੰ ਵਿਚਰਦਾ ਹੈ, ਦੁਨੀਆ ਵਿੱਚ ਵਿਚਰਦਾ ਹੈ, ਇਸ ਧਰਮ ਦੀ ਦੁਨੀਆ ਵਿੱਚ ਵਿਚਰਦਾ ਹੈ, ਉਦੋਂ ਤੇਰੇ ਮਨ ਦੇ ਜਿਵੇਂ ਦੇ ਮਿੱਤਰ ਹੋਣਗੇ ਉਵੇਂ ਦਾ ਤੇਰਾ ਜੀਵਨ ਬਣ ਜਾਏਗਾ।
ਜੇ ਮਨ ਦੇ ਮਿੱਤਰ ਤੇਰੇ ਗੁਣ ਹੋਣਗੇ, ਤੇਰਾ ਜੀਵਨ ਸੁਚੱਜਾ ਸੋਹਣਾ ਬਣ ਜਾਏਗਾ। ਜੇ ਮਨ ਦੇ ਮਿੱਤਰ ਤੇਰੇ ਔਗਣ ਹੋਣਗੇ ਤੇ ਤੇਰਾ ਜਿਹੜਾ ਮਨ ਹੈ, ਤੇਰਾ ਜਿਹੜਾ ਜੀਵਨ ਹੈ, ਉਹ ਬਹੁਤਾ ਵਧੀਆ ਨਹੀਂ ਬਣੇਗਾ। ਸਤਿਗੁਰੂ ਗੱਲ ਮਨ ਦੀ ਕਰ ਰਹੇ ਨੇ। ਸਤਿਗੁਰੂ ਕਹਿੰਦੇ ਨੇ ਕਦੀ ਸੋਚ ਕੇ ਵੇਖ, ਤੇਰਾ ਮਨ ਦਾ ਅਸਲੀ ਮਿੱਤਰ ਕੌਣ ਹੈ, ਤੇਰੇ ਜੀਵਨ ਦਾ ਅਸਲੀ ਮਿੱਤਰ ਕੌਣ ਹੈ, ਤੇਰੀ ਆਤਮਾ ਦਾ ਅਸਲੀ ਮਿੱਤਰ ਕੌਣ ਹੈ। ਕਈ ਆਹ ਦੁਨਿਆਵੀ ਰਿਸ਼ਤੇਦਾਰ ਭੈਣ ਭਰਾ ਤੇਰੇ ਮਨ ਦੀ ਸਹਾਇਤਾ ਕਰ ਸਕਦੇ ਨੇ? ਜੇ ਮਨ ਤੇਰਾ ਡੁੱਬ ਰਿਹਾ ਵਿਕਾਰਾਂ ਦੇ ਵਿੱਚ, ਬੁਰਾਈਆਂ ਦੇ ਵਿੱਚ, ਕੀ ਇਹ ਮਦਦ ਕਰ ਸਕਦੇ ਨੇ? ਕੀ ਉੱਥੋਂ ਕੱਢ ਕੇ ਲਿਆ ਸਕਦੇ ਨੇ ਤੈਨੂੰ? ਜਦੋਂ ਤੇਰੇ ਤੇ ਔਖਾ ਸਮਾਂ ਆਉਂਦਾ ਹੈ, ਜਦੋਂ ਤੇਰੇ ਤੇ ਭਿਆਨਕ ਸਮਾਂ ਆਉਂਦਾ ਹੈ, ਕੀ ਇਹ ਤੇਰੇ ਮਨ ਦੇ ਮਿੱਤਰ ਬਣਨਗੇ? ਗੱਲ ਸਵਾਲ ਇਹ ਹੈ। ਸਤਿਗੁਰੂ ਕੀ ਕਹਿੰਦੇ ਨੇ? ਕੋਈ ਜਾਣੇ ਕੌਣ ਇਹਾਂ ਜਗ ਮੀਤ। ਕੋਈ ਵਿਰਲਾ ਮਨੁੱਖ ਹੀ ਸਮਝਦਾ ਹੈ, ਜਾਣਦਾ ਹੈ ਜਾਂ ਇਸ ਗੱਲ ਵਾਲੇ ਪਾਸੇ ਧਿਆਨ ਜਾਗ ਜਾਂਦਾ ਹੈ ਕਿ ਮੇਰੇ ਮਨ ਦਾ, ਮੇਰੀ ਆਤਮਾ ਦਾ ਕੌਣ ਮਿੱਤਰ ਹੈ, ਕੌਣ ਸੱਜਣ ਹੈ, ਕੌਣ ਸਾਥੀ ਹੈ। ਖਿਆਲ ਕਰਿਓ ਜੀ, ਸਤਿਗੁਰੂ ਨੇ ਬਾਣੀ ਦੇ ਵਿੱਚ ਨਾ ਇੱਕ ਜਗ੍ਹਾ ਤੇ ਬੋਲ ਰੱਖਦਿਆਂ ਇੱਥੋਂ ਤੱਕ ਬੋਲ ਰੱਖਿਆ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਸਤਿਗੁਰੂ ਕਹਿੰਦੇ ਜਿੰਨੇ ਵੀ ਔਗਣ ਨੇ, ਸਮਝ ਲਓ ਤੇਰੇ ਗਲ ਵਿੱਚ ਜੰਜੀਰਾਂ ਪਈਆਂ ਹੋਈਆਂ ਨੇ। ਜਿੰਨੇ ਤੂੰ ਔਗਣ ਦੁਨੀਆ ਵਿੱਚ ਭੋਗੀ ਜਾਏਗਾ, ਓਨੇ ਤੇਰੇ ਗਲ ਦੇ ਵਿੱਚ ਸਮਝ ਲਾ ਜੰਜੀਰਾਂ ਪਈਆਂ ਹੋਈਆਂ ਨੇ, ਤੈਨੂੰ ਔਗਣਾਂ ਨੇ ਗੁਲਾਮ ਕੀਤਾ ਹੋਇਆ ਹੈ। ਫਿਰ ਉੱਥੇ ਸਤਿਗੁਰ ਨੇ ਗੱਲ ਬੜੀ ਵੱਡੀ ਆਖੀ, ਕਹਿੰਦੇ ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕੱਟੀਆਂ ਨਾ। ਜੇ ਤੇਰੇ ਜ਼ਿੰਦਗੀ 'ਚ ਗੁਣ ਹੋਣਗੇ ਤੇ ਜੇ ਤੇਰੀ ਜ਼ਿੰਦਗੀ 'ਚ ਗੁਣ ਹੋਣਗੇ, ਉਹ ਇਹ ਜੰਜੀਰਾਂ ਕੱਟ ਦੇਣਗੇ। ਸੇ ਭਾਈ ਸੇ ਵੀਰ। ਸਤਿਗੁਰੂ ਕਹਿੰਦੇ ਨੇ ਅਸਲ ਵਿੱਚ ਤੇਰਾ ਅਸਲੀ ਮਿੱਤਰ, ਅਸਲੀ ਸੰਗੀ, ਅਸਲੀ ਸਾਥੀ ਕੌਣ ਹੈ? ਗੁਣ। ਜੇ ਤੇਰੇ ਕੋਲ, ਤੇਰੇ ਮਨ ਦੇ ਕੋਲ, ਤੇਰੀ ਆਤਮਾ ਦੇ ਕੋਲ ਗੁਣ ਨੇ, ਤੇ ਗਰੀਬ ਨਵਾਜ ਸੱਚੇ ਪਾਤਸ਼ਾਹ ਕਹਿੰਦੇ ਔਗਣਾਂ ਦੀਆਂ ਜੰਜੀਰਾਂ ਵੀ ਕੱਟ ਦੇਣਗੇ ਔਗਣ, ਇਹ ਜਿਹੜੇ ਗੁਣ ਨੇ। ਜਿੰਨੇ ਵੀ ਔਗਣ ਇਕੱਠੇ ਕਰੀ ਜਾਏਗਾ, ਤੇਰੀ ਜ਼ਿੰਦਗੀ ਦੇ ਵਿੱਚ ਜੰਜੀਰ ਦਾ ਕੰਮ ਕਰਨਗੇ, ਤੈਨੂੰ ਗੁਲਾਮ ਕਰਨਗੇ। ਕਾਮ ਕੀ ਕਰਦਾ ਹੈ? ਕਾਮ ਦਾ ਕੰਮ ਹੈ ਤੈਨੂੰ ਗੁਲਾਮ ਕਰਨਾ, ਆਪਣੇ ਮੁਤਾਬਕ ਚਲਾਉਣਾ। ਕ੍ਰੋਧ ਦਾ ਕੰਮ ਕੀ? ਆਪਣੇ ਮੁਤਾਬਕ ਚਲਾਉਣਾ। ਲੋਭ ਦਾ ਕੰਮ ਕੀ? ਆਪਣੇ ਮੁਤਾਬਕ। ਬੰਦੇ ਕੋਲ ਕਿੰਨਾ ਮਰਜ਼ੀ ਪੈਸਾ ਹੋਵੇ ਹਾਂ, ਪਰ ਲੋਭ ਮਨੁੱਖ ਨੂੰ ਟਿਕਣ ਦਿੰਦਾ ਹੈ ਕਿਤੇ? ਮਨੁੱਖ ਲੋਭ ਕਹਿੰਦਾ ਹੋਰ ਆ ਜਾਵੇ, ਹੋਰ ਆ ਜਾਵੇ। ਮਨੁੱਖ ਨੂੰ ਲੋਭ ਆਪਣੇ ਮੁਤਾਬਕ ਚਲਾਉਂਦਾ ਹੈ। ਇਹਨੂੰ ਕਹਿੰਦੇ ਨੇ ਔਗਣਾਂ ਦੀਆਂ ਜੰਜੀਰਾਂ।
ਜਦੋਂ ਜੰਜੀਰ ਪਈ ਹੋਈ ਤੇ ਜਿਹਦੇ ਹੱਥ ਵਿੱਚ ਜੰਜੀਰ ਹੈ, ਉਹ ਜਿੱਧਰ ਮਰਜ਼ੀ ਮਨੁੱਖ ਨੂੰ ਖਿੱਚ ਕੇ ਲੈ ਕੇ ਜਾ ਸਕਦਾ। ਜੇ ਅਸੀਂ ਆਪਣੇ ਮਨ ਦੀ ਜੰਜੀਰ, ਆਪਣੇ ਆਤਮਾ ਦੀ ਜੰਜੀਰ ਕਾਮ ਦੇ ਹੱਥ ਵਿੱਚ ਫੜਾ ਦੇਵਾਂਗੇ, ਸਾਨੂੰ ਕਾਮ ਜਿੱਧਰ ਨੂੰ ਮਰਜ਼ੀ ਖਿੱਚ ਕੇ ਲੈ ਕੇ ਜਾ ਸਕਦਾ ਹੈ। ਜੇ ਕ੍ਰੋਧ ਨੂੰ ਫੜਾ ਦੇਵਾਂਗੇ, ਕ੍ਰੋਧ ਜਿੱਧਰ ਮਰਜ਼ੀ ਲੈ ਕੇ ਜਾ ਸਕਦਾ ਹੈ। ਲੋਭ ਨੂੰ ਫੜਾ ਦੇਵਾਂਗੇ, ਲੋ ਲੋਭ ਕਰਕੇ ਵੇਖੋ ਕਿੰਨੇ ਕਿੰਨੇ ਲੋਕ ਕਿੱਥੇ ਕਿੱਥੇ ਜਾ ਕੇ ਕਿੰਨੇ ਕਿੰਨੇ ਗਲਤ ਦੁਨੀਆ ਦੇ ਵਿੱਚ ਕੰਮ ਕਰਦੇ ਨੇ, ਠੱਗੀਆਂ ਮਾਰਦੇ, ਬੇਈਮਾਨੀਆਂ ਕਰਦੇ ਨੇ। ਸਤਿਗੁਰ ਨੇ ਆਖਿਆ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਜੇ ਗੁਣ ਹੋਣ ਤਾਂ ਕੱਟੀਆਂ ਨੇ ਸੇ ਭਾਈ ਸੇ ਮੀਰ। ਕਹਿੰਦੇ ਜੇ ਤੇਰੇ ਕੋਲ ਗੁਣ ਹੋਣ, ਇਹ ਔਗਣਾਂ ਦੀਆਂ ਜੰਜੀਰਾਂ ਵੀ ਕੱਟੀਆਂ ਜਾ ਸਕਦੀਆਂ ਨੇ। ਤੇ ਯਾਦ ਰੱਖੀ, ਗੁਣ ਹੀ ਤੇਰੇ ਅਸਲ ਵਿੱਚ ਸੱਜਣ ਨੇ, ਗੁਣ ਹੀ ਤੇਰੇ ਅਸਲ ਵਿੱਚ ਮਿੱਤਰ ਨੇ। ਯਾਦ ਰੱਖੀ, ਗੁਣਾਂ ਤੋਂ ਬਗੈਰ ਤੇਰਾ ਅਸਲ ਵਿੱਚ ਕੋਈ ਮਿੱਤਰ, ਕੋਈ ਸੱਜਣ ਸਾਥੀ ਨਹੀਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਸੱਜਣ ਨੂੰ ਮਿਲਦੇ ਨੇ, ਉੱਥੇ ਇੱਕ ਸ਼ਬਦ ਉਚਾਰਨ ਕਰਦੇ ਨੇ। ਉਸ ਸ਼ਬਦ ਦੀ ਪਹਿਲੀ ਪੰਕਤੀ ਹੈ, ਸੱਜਣ ਉਜਲ ਕੇਹਾ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਦੂਸ ਨਾ ਉਤਰੇ ਜੇ ਸੋ ਧੋਵਾਂ ਤਿਸ। ਤੇ ਸਤਿਗੁਰ ਨੇ ਉਸ ਸ਼ਬਦ ਵਿੱਚ ਗੱਲ ਕਰਦਿਆਂ ਕਰਦਿਆਂ ਗੱਲ ਆਖੀ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ। ਕਹਿੰਦੇ ਬੰਦਿਆ ਯਾਦ ਰੱਖੀ, ਅਸਲ 'ਚ ਸੱਜਣ, ਅਸਲ 'ਚ ਮਿੱਤਰ, ਅਸਲ 'ਚ ਤੇਰਾ ਆਪਣਾ ਸਾਥੀ ਕੌਣ ਹੈ? ਜਿਹੜਾ ਤੇਰੇ ਨਾਲ ਚੱਲੇ, ਜਿਹੜਾ ਤੇਰੇ ਨਾਲ ਨਿਭੇ, ਜਿਹੜਾ ਤੇਰਾ ਸਾਥ ਦੇਵੇ। ਉਹ ਕਾਹਦਾ ਸੱਜਣ, ਉਹ ਕਾਹਦਾ ਮਿੱਤਰ, ਜਦੋਂ ਤੈਨੂੰ ਲੋੜ ਪਵੇ ਉਦੋਂ ਤੇਰਾ ਸਾਥ ਛੱਡ ਕੇ ਚਲੇ ਜਾਏ। ਜਦੋਂ ਤੈਨੂੰ ਲੋੜ ਪਵੇ ਉਦੋਂ ਤੇਰਾ ਸਾਥ ਛੱਡ ਕੇ ਉਹ ਤੇਰੇ ਤੋਂ ਦੂਰ ਹੋ ਜਾਏ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਬੜੀ ਜਗ੍ਹਾ ਤੇ ਬੋਲ ਰੱਖੀ। ਇੱਥੋਂ ਤੱਕ ਸਤਿਗੁਰ ਨੇ ਆਖਿਆ, ਪ੍ਰੀਤਮ ਜਾਣ ਲੇਹੋ ਮਨ ਮਾਹੀ, ਆਪਣੇ ਸੁਖ ਸੋਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਕਹਿੰਦੇ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ, ਗੁਣਾਂ ਨੂੰ ਹਿਰਦੇ ਵਿੱਚ ਵਸਾ, ਇਹੀ ਤੇਰੇ ਅਸਲ 'ਚ ਮਿੱਤਰ ਸੱਜਣ ਨੇ ਪਿਆਰਿਆ। ਜੇ ਬੰਦੇ ਕੋਲ ਗੁਣ ਹੋਣ ਨਾ, ਤੇ ਔਖੇ ਸਮੇਂ ਵਿੱਚੋਂ ਵੀ ਗੁਣ ਮਨੁੱਖ ਨੂੰ ਬਾਹਰ ਕੱਢ ਲਿਆਉਂਦੇ ਨੇ। ਔਖੇ ਸਮੇਂ ਵਿੱਚ ਵੀ ਜਿਹੜਾ ਮਨੁੱਖ ਗੁਣਾਂ ਦੀ ਗੁਥਲੀ ਹੈ ਨਾ, ਪਹਿਲੀ ਗੱਲ ਤੇ ਉਹਦੇ ਤੇ ਔਖਾ ਸਮਾਂ ਆਉਂਦਾ ਹੀ ਕੋਈ ਨਹੀਂ, ਕਿਉਂਕਿ ਜੇ ਉਹਦਾ ਇੱਕ ਕੰਮ ਬੰਦ ਹੋ ਜਾਏ, ਉਹ ਦੂਜਾ ਕੰਮ, ਕਿਉਂਕਿ ਉਹਦੇ ਕੋਲ ਗੁਣ ਨੇ। ਪਰ ਜੇ ਬਾਈ ਚਾਂਸ ਜ਼ਿੰਦਗੀ ਵਿੱਚ ਚੱਲਦਿਆਂ ਔਖਾ ਸਮਾਂ, ਦੁੱਖ ਦਾ ਸਮਾਂ, ਮਾੜਾ ਸਮਾਂ ਆ ਵੀ ਜਾਏ, ਤੇ ਜੇ ਬੰਦੇ ਕੋਲ ਗੁਣ ਨੇ ਤੇ ਗੁਣ ਉਹਨਾਂ ਨੂੰ ਮਾੜੇ ਸਮੇਂ ਵਿੱਚੋਂ, ਔਖੇ ਸਮੇਂ ਵਿੱਚੋਂ ਕੱਢ ਕੇ ਲੈ ਜਾਣਗੇ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਸਮਝਾਉਣਾ ਕੀ ਚਾਹੁੰਦੇ ਨੇ? ਕਹਿੰਦੇ ਬੰਦਿਆ ਵੇਖ, ਪ੍ਰੀਤਮ ਜਾਣ ਲੇਹੋ ਮਨ ਮਾਹੀ, ਉਸ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ, ਉਹਨਾਂ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਵਸਾ। ਆਪਣੇ ਹੀ ਸੁੱਖ ਸੋਹੀ ਸਭ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਯਾਦ ਰੱਖੀ, ਸਾਰਾ ਸੰਸਾਰ ਆਪਣੇ ਸੁੱਖਾਂ ਕਰਕੇ ਤੇਰੇ ਨਾਲ ਜੁੜਿਆ ਏ।
ਤੇਰੇ ਨਾਲ ਜੇ ਕਿਸੇ ਨੇ ਰਿਸ਼ਤੇਦਾਰੀ ਬਣਾਈ ਹੈ ਸੁੱਖਾਂ ਕਰਕੇ, ਜੇ ਤੇਰਾ ਕੋਈ ਮਿੱਤਰ ਬਣਿਆ ਤੇ ਸੁੱਖਾਂ ਕਰਕੇ, ਜੇ ਤੇਰੇ ਨਾਲ ਕੋਈ ਸਾਥ ਨਿਭ ਰਿਹਾ ਜਾਂ ਤੁਰ ਰਿਹਾ ਹੈ, ਤੇਰੇ ਨਾਲ ਬੈਠ ਰਿਹਾ ਹੈ, ਉੱਠ ਰਿਹਾ ਹੈ, ਉਹ ਆਪਣੇ ਸਵਾਰਥ ਕਰਕੇ। ਕੋਈ ਬਿਰਲਾ ਟਾਵਾਂ ਹੀ ਹੁੰਦਾ ਜਿਹੜਾ ਆਪਣੇ ਸਵਾਰਥ ਕਰਕੇ ਮਿੱਤਰਤਾ ਨਹੀਂ ਬਣਾਉਂਦਾ। ਕੋਈ ਵਿਰਲਾ ਟਾਵਾਂ ਹੁੰਦਾ ਹੈ ਜਿਹੜਾ ਰਿਸ਼ਤੇਦਾਰ ਭੈਣ ਭਰਾ ਆਪਣਾ ਸਵਾਰਥ ਪਿੱਛੇ ਕੱਢ ਕੇ ਆਪਣੀ ਦੋਸਤੀ ਨੂੰ ਅੱਗੇ ਰੱਖਦੇ ਨੇ। ਨਹੀਂ ਤੇ ਮੇਰੇ ਮਾਲਕ ਨੇ ਬਾਣੀ 'ਚ ਬੜੀ ਜਗ੍ਹਾ ਤੇ ਗੱਲ ਆਖੀ, ਉਹ ਬੰਦਿਆ ਵੇਖ ਦੁਨੀਆ 'ਚ ਜਿੰਨਾ ਚਿਰ ਸੁੱਖ ਹੈ ਜਾਂ ਤੂੰ ਉਹਨਾਂ ਨੂੰ ਕੁਝ ਵਸਤੂਆਂ ਦਿੰਨਾ ਏ, ਤੂੰ ਉਹਨਾਂ ਦਾ ਸਵਾਰਥ ਪੂਰਾ ਕਰਦਾ, ਤੇਰੇ ਨਾਲ ਨੇ। ਜਿੱਦਣ ਤੇਰੇ ਤੋਂ ਉਹਨਾਂ ਦਾ ਸਵਾਰਥ ਪੂਰਾ ਹੋ ਗਿਆ, ਜਿੱਦਣ ਤੇਰੇ ਤੋਂ ਉਹਨਾਂ ਨੂੰ ਆਪਣਾ ਕੰਮ ਪੂਰਾ ਹੋ ਗਿਆ, ਉੱਦਣ ਤੇਰੇ ਕੋਲ ਨਹੀਂ ਚੁੱਕਣਗੇ। ਤੁਸੀਂ ਵੇਖਣਾ ਜਦੋਂ ਕਿਸੇ ਨੂੰ ਸਾਡੇ ਨਾਲ ਕੰਮ ਹੁੰਦਾ ਜਾਂ ਸਾਨੂੰ ਕਿਸੇ ਨਾਲ ਕੰਮ ਹੁੰਦਾ, ਅਸੀਂ ਕਿੰਨੇ ਕਿੰਨੇ ਫੋਨ ਲਾ ਦਿੰਦੇ ਹਾਂ। ਇੱਕ ਦਿਨ ਵਿੱਚ ਵੀ ਅਸੀਂ ਦਸ ਦਸ ਵਾਰੀ ਫੋਨ ਲਾ ਦੇਵਾਂਗੇ ਜੇ ਕੰਮ ਹੋਵੇ। ਜੇ ਅਗਲੇ ਨੂੰ ਕੰਮ ਹੈ ਉਹ ਸਾਨੂੰ ਲਾਏਗਾ, ਜੇ ਸਾਨੂੰ ਕੰਮ ਹੈ ਅਸੀਂ ਉਹਨੂੰ ਲਾਵਾਂਗੇ। ਜੇ ਕੰਮ ਨਹੀਂ ਹੈ ਤੇ ਕਈ ਵਾਰੀ ਅਸੀਂ ਬਹਾਨਾ ਇਹ ਕੱਢਦੇ ਹਾਂ, ਫੋਨ ਨਹੀਂ ਲਾਇਆ, ਮੇਰੇ ਤੋਂ ਟਾਈਮ ਨਹੀਂ। ਭਾਵੇਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬੰਦਾ ਮੋਬਾਈਲ ਵੇਖੀ ਜਾਵੇ, ਭਾਵੇਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬੰਦਾ ਵਿਹਲਾ ਬੈਠਾ ਹੋਵੇ, ਭਾਵੇਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬੰਦੇ ਨੂੰ ਕੋਈ ਕੰਮ ਨਾ ਹੋਵੇ, ਤੇ ਜੇ ਕੋਈ ਰਿਸ਼ਤੇਦਾਰ ਭੈਣ ਭਰਾ ਇਹ ਗੱਲ ਪੁੱਛੇ ਨਾ, ਬੰ ਤੂੰ ਫੋਨ ਮੈਨੂੰ ਕਿਉਂ ਨਹੀਂ ਲਾਇਆ, ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ, ਟਾਈਮ ਨਹੀਂ ਲੱਗਦਾ, ਟਾਈਮ ਨਹੀਂ ਲੱਗਦਾ, ਵੀ ਇੰਨਾ ਟਾਈਮ ਨਹੀਂ ਹੈ ਕਿਸੇ ਕੋਲ। ਹਾਂ, ਜਿੱਦਣ ਤੈਨੂੰ ਕੰਮ ਪਏਗਾ ਉੱਦਣ ਦਿਹਾੜੀ ਵਿੱਚ ਇੱਕ ਦਿਨ ਵਿੱਚ ਦਸ ਦਸ ਪੰਦਰਾਂ ਪੰਦਰਾਂ ਫੋਨ ਵੀ ਲਾ ਦੇਵੇਗਾ। ਇਹਨੂੰ ਸਤਿਗੁਰ ਨੇ ਆਖਿਆ, ਆਪਣੇ ਹੀ ਸੁੱਖ ਸੋ ਸਭ ਕੋ ਫਾਂਦਿਓ, ਕੋ ਕਾਹੂ ਕੋ ਨਾਹੇ। ਕੋਈ ਕਿਸੇ ਦਾ ਮਿੱਤਰ ਸੰਗੀ ਨਹੀਂ, ਸਾਰੇ ਆਪੋ ਆਪਣੇ ਸੁੱਖਾਂ ਕਰਕੇ ਇੱਕ ਦੂਜੇ ਨਾਲ ਜੁੜੇ ਹੋਏ ਨੇ। ਸਾਰੇ ਇੱਕ ਦੂਜੇ ਦੇ ਨਾਲ ਜੇ ਸਾਥ ਨਿਭਾ ਰਹੇ ਨੇ, ਰਿਸ਼ਤੇਦਾਰੀਆਂ ਨਿਭਾ ਰਹੇ ਨੇ, ਇੱਕ ਦੂਜੇ ਦਾ ਇਸ ਕਰਕੇ ਰਿਸ਼ਤੇਦਾਰੀਆਂ ਨਿਭਾਉਂਦੇ ਨੇ ਕਿਉਂਕਿ ਇੱਕ ਦੂਜੇ ਤੋਂ ਸਵਾਰਥ ਹੈ, ਇੱਕ ਦੂਜੇ ਤੋਂ ਕੋਈ ਨਾ ਕੋਈ ਆਸ ਹੈ। ਤੁਸੀਂ ਵੇਖਣਾ ਘਰਾਂ ਦੇ ਵਿੱਚ ਜਦੋਂ ਪ੍ਰੋਗਰਾਮ ਹੁੰਦੇ ਨੇ, ਚਾਹੇ ਖੁਸ਼ੀ ਦੇ ਹੋਣ ਚਾਹੇ ਗਮੀ ਦੇ ਹੋਣ, ਵਿਰਲੇ ਟਾਵੇਂ ਨੇ ਜਿਹੜੇ ਅੰਦਰੋਂ ਜਾਂਦੇ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਜਾਣਾ ਹੈ, ਸਾਡਾ ਫਰਜ਼ ਬਣਦਾ ਹੈ। ਬਹੁਤੇ ਤਾਂ ਮੂੰਹ ਵਿਖਾਉਣ ਵਾਸਤੇ, ਲੋਕਾਚਾਰੀ ਪੂਰੀ ਕਰਨ ਵਾਸਤੇ ਜਾਂਦੇ ਨੇ ਕਿ ਜੇ ਨਾ ਗਏ ਤੇ ਲੋਕ ਕੀ ਕਹਿਣਗੇ, ਜੇ ਅੱਜ ਅਸੀਂ ਉਹਦੇ ਘਰ ਵਿੱਚ ਨਾ ਗਏ, ਕੱਲ੍ਹ ਨੂੰ ਉਹ ਸਾਡੇ ਘਰ ਵਿੱਚ ਕਿਵੇਂ ਆਏਗਾ, ਕਿਉਂਕਿ ਬੰਦਾ ਸਵਾਰਥਾਂ ਨਾਲ ਜੁੜਿਆ ਹੈ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕੀ ਕਹਿੰਦੇ ਨੇ? ਕਹਿੰਦੇ ਆਪਣੇ ਹੀ ਸੁੱਖ ਸੋ ਸਭ ਕੋ ਫਾਂਦਿਓ, ਕੋ ਕਾਹੂ ਕੋ ਨਾਏ। ਅਗਲੀ ਗੱਲ ਬੜੀ ਵੱਡੀ ਆਖੀ ਮੇਰੇ ਮਾਲਕ ਨੇ। ਸਤਿਗੁਰੂ ਕਹਿਣ ਲੱਗੇ, ਸੁਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ। ਕਹਿੰਦੇ ਬੰਦਿਆ ਵੇਖ, ਜਦੋਂ ਤੇਰੇ ਕੋਲ ਸੁੱਖ ਹੈ ਨਾ, ਜਦੋਂ ਤੇਰੇ ਕੋਲ ਚਾਰ ਛਿੱਲੜ ਨੇ, ਜਦੋਂ ਮਾਇਆ ਹੈ ਤੇਰੇ ਕੋਲ, ਉਦੋਂ ਬਹੁਤ ਜ਼ਿਆਦਾ ਤੇਰੇ ਕੋਲ ਆ ਕੇ ਲੋਕ ਬੈਠਣਗੇ। ਸੁੱਖ ਮੈਂ ਬਹੁਤ, ਸੁੱਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ, ਤੇਰੇ ਕੋਲ ਬੈਠੇ ਰਹਿਣਗੇ। ਚਹੁੰ ਦਿਸ ਘੇਰੇ ਤੇਰੇ ਚਾਰ ਚੁਫੇਰੇ ਬੈਠੇ ਰਹਿਣਗੇ। ਜਦੋਂ ਤੇਰੇ ਕੋਲ ਸੁੱਖ ਨੇ, ਜਦੋਂ ਤੇਰੇ ਕੋਲ ਮਾਇਆ ਹੈ, ਜਦੋਂ ਤੇਰੇ ਕੋਲ ਪੈਸਾ ਹੈ ਨਾ, ਤੇਰੇ ਦੁਆਲੇ ਦੁਆਲੇ ਆ ਕੇ ਬੈਠੇ ਰਹਿਣਗੇ। ਸੁੱਖ ਮੈਂ ਬਹੁਤ, ਸੁੱਖ ਮੈਂ ਆਣ ਬਹੁਤ ਮਿਲ ਬੈਠਤ ਰਹਿਤ, ਚਹੁੰ ਦਿਸ ਘੇਰੇ। ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇੜੇ। ਕਿਤੇ ਜ਼ਿੰਦਗੀ ਵਿੱਚ ਤੈਨੂੰ ਬਿਪਤਾ ਪੈ ਜਾਏ, ਜਦੋਂ ਜ਼ਿੰਦਗੀ ਵਿੱਚ ਤੈਨੂੰ ਕਿਤੇ ਮੁਸ਼ਕਲ ਪੈ ਜਾਏ, ਉਦੋਂ ਕੋਈ ਤੇਰੇ ਨੇੜੇ ਨਹੀਂ ਢੁਕਦਾ, ਸਾਰੇ ਭੱਜ ਜਾਂਦੇ ਨੇ ਉਦੋਂ। ਜਦੋਂ ਤੇਰੇ ਕੋਲ ਚਾਰ ਪੈਸੇ ਨੇ, ਉਦੋਂ ਜਿਹਦੀ ਤੇਰੇ ਨਾਲ ਰਿਸ਼ਤੇਦਾਰੀ ਨਹੀਂ, ਜਿਹਦੀ ਤੇਰੇ ਨਾਲ ਕੋਈ ਸਾਂਝ ਨਹੀਂ, ਉਹ ਵੀ ਤੈਨੂੰ ਆਪਣਾ ਰਿਸ਼ਤੇਦਾਰ ਬਣਾ ਲੈਂਦਾ ਹੈ। ਤੇ ਜਦੋਂ ਤੇਰੇ ਕੋਲ ਪੈਸੇ ਨਹੀਂ, ਧਨ ਨਹੀਂ, ਦੌਲਤ ਨਹੀਂ, ਉਦੋਂ ਆਪਣੇ ਵੀ ਤੇਰੇ ਕੋਲ ਦੂਰ ਚਲੇ ਜਾਂਦੇ ਨੇ। ਕੋਈ ਸੰਸਾਰ 'ਚ ਮਿੱਤਰ ਨਹੀਂ, ਕੋਈ ਸੰਸਾਰ 'ਚ ਸੱਜਣ ਨਹੀਂ, ਸਾਰੇ ਤੇਰੇ ਸੁੱਖਾਂ ਦੇ ਨਾਲ ਜੁੜੇ ਹੋਏ ਨੇ। ਸਤਿਗੁਰੂ ਸਮਝਾਉਣਾ ਕੀ ਚਾਹੁੰਦੇ ਨੇ? ਬੰਦਿਆ, ਤੂੰ ਸਾਰਾ ਜੀਵਨ ਆਪਣਾ ਇਹਨਾਂ ਦੇ ਮੁਤਾਬਕ ਚਲਾ ਲਿਆ, ਤੂੰ ਇਹਨਾਂ ਨੂੰ ਖੁਸ਼ ਕਰਨ ਵਾਲੇ ਪਾਸੇ ਲਾ ਲਿਆ, ਪਰ ਜਦੋਂ ਇਹ ਤੇਰੇ ਅਸਲ 'ਚ ਸੰਗੀ ਨਹੀਂ, ਸਾਥੀ ਨਹੀਂ, ਤੇਰੇ ਸਾਥ ਨਿਭਣ ਵਾਲੇ ਨਹੀਂ, ਫਿਰ ਇਹਨਾਂ ਦੀ ਪਰਵਾਹ ਕਿਉਂ ਕਰਦਾ ਹੈ? ਇਹ ਤਾਂ ਸਿਰਫ ਸੁੱਖ ਦੇ ਟਾਈਮ ਤੇ ਤੇਰੇ ਕੋਲ ਨੇ। ਬਾਬੇ ਫਰੀਦ ਨੇ ਬੜੀ ਵੱਡੀ ਗੱਲ ਆਪਣੀ ਪਾਵਨ ਰਚਨਾ ਚ ਆਖੀ, ਫਰੀਦਾ ਗੱਲੀਂ ਸੋ ਸੱਜਣ ਵੀਹ। ਬਾਬਾ ਫਰੀਦ ਕਹਿੰਦੇ ਮੈਂ ਗੱਲਾਂ ਨਾਲ ਬੜੇ ਸੱਜਣ ਬਣਦੇ ਵੇਖੇ, ਇੱਕ ਨਹੀਂ। ਕਹਿੰਦੇ ਫਰੀਦਾ ਗੱਲੀਂ ਸੋ ਸੱਜਣ ਵੀਹ, ਗੱਲਾਂ ਨਾਲ ਵੀਹ ਸੱਜਣ ਮਿਲ ਜਾਣਗੇ, ਇੱਕ ਢੁੱਡੇਂਦੀ ਨਾ ਲਹਾਂ। ਤੇ ਜੇ ਮੈਂ ਲੱਭਣ ਚਲੇ ਜਾਵਾਂ ਕਿ ਇਹਨਾਂ ਚੋਂ ਮੇਰਾ ਅਸਲੀ ਕੌਣ ਹੈ, ਆਪਣਾ ਕੌਣ ਹੈ, ਮੇਰੇ ਨਾਲ ਨਿਭਣ ਵਾਲਾ ਕੌਣ ਹੈ, ਕਹਿੰਦੇ ਇੱਕ ਨਹੀਂ ਲੱਭਦਾ। ਕਈ ਵਾਰੀ ਤੁਸੀਂ ਵੇਖਣਾ ਜਦੋਂ ਸਮਾਜ 'ਚ ਵਿਚਰਦੇ ਆ, ਕਈ ਕਹਿਣਗੇ ਲੋੜ ਪਈ ਦੱਸਿਓ, ਨਾਲ ਆ ਤੇਰੇ, ਸਾਥ ਆ ਤੇਰੇ, ਭੱਜਦੇ ਨਹੀਂ। ਤੇ ਜਿੱਦਣ ਸੱਚੀ ਮੁੱਚੀ ਲੋੜ ਪੈ ਜਾਂਦੀ ਉਦਣ ਭੱਜ ਜਾਂਦੇ ਨੇ।
ਉਧਰ ਫਿਰ ਲੱਭਿਆ ਵੀ ਨਹੀਂ ਲੱਭਦੇ। ਬਾਬਾ ਫਰੀਦ ਨੇ ਬਾ ਗੱਲ ਬਾਣੀ ਦੇ ਵਿੱਚ ਆਖੀ, ਇਸੇ ਕਰਕੇ ਤਾਂ ਇਸ ਬਾਣੀ ਅੱਗੇ ਸਿਰ ਝੁਕਦਾ ਹੈ ਵਾਰ-ਵਾਰ। ਦੁਨੀਆ ਦੀ ਹਰ ਵਿਸ਼ੇ ਨੂੰ ਮੇਰੇ ਮਾਲਕ ਨੇ ਬਾਣੀ ਵਿੱਚ ਲਿਖਿਆ, ਹਰ ਪੱਖ ਤੋਂ ਮੇਰੇ ਮਾਲਕ ਨੇ ਬਾਣੀ ਵਿੱਚ ਸਾਨੂੰ ਸੁਚੇਤ ਕੀਤਾ। ਬਾਬੇ ਨੇ ਆਖਿਆ, ਆਪਣੀ ਜ਼ਿੰਦਗੀ 'ਚ ਤਕੜਾ ਰਹੀਂ, ਤੇਰਾ ਸਾਥੀ ਤੂੰ ਆਪ ਹੀ ਹੋ ਸਕਦਾ ਹੈ ਦੁਨੀਆ ਦੇ ਅੰਦਰ। ਲੋਕਾਂ ਦੇ ਆਸ ਲਾ ਕੇ ਨਾ ਚੱਲੀਂ, ਜ਼ਿੰਦਗੀ ਵਿੱਚ ਜਦੋਂ ਲੋੜ ਪਏ ਆਪਣਾ ਸਾਥੀ ਤੈਨੂੰ ਆਪ ਬਣਨਾ ਪਏਗਾ। ਤੈਨੂੰ ਜ਼ਿੰਦਗੀ ਵਿੱਚ ਗੁਣ ਇਕੱਠੇ ਕਰਨੇ ਪੈਣਗੇ, ਤੈਨੂੰ ਗੁਣਾਂ ਦੇ ਨਾਲ ਸਾਂਝ ਬਣਾਉਣੀ ਪਏਗੀ। ਤੇਰੇ ਅਸਲ ਵਿੱਚ ਸਾਥੀ ਮਿੱਤਰ ਕੌਣ ਨੇ? ਗੁਣ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕੀ ਕਹਿੰਦੇ ਨੇ? ਕਹਿੰਦੇ ਫਰੀਦਾ ਗੱਲੀਂ ਸੋ ਸੱਜਣ ਵੀ ਇੱਕ ਢੁੱਡੈਂਦੀ ਨਾ ਲਹਾਂ, ਦੁੱਖਾਂ ਦੀ ਮਾਲੀ। ਕਹਿੰਦੇ ਇਸੇ ਦੁੱਖ ਕਰਕੇ ਤੇ ਮੈਂ ਅੰਦਰ ਅੰਦਰ ਧੁਖੀ ਜਾ ਰਿਹਾ ਹਾਂ। ਜਿੱਦਾਂ ਇੱਕ ਗੋਹੇ ਨੂੰ ਆਪਾਂ ਅੱਗ ਲਾ ਦਈਏ ਨਾ, ਗੋਹੇ ਦੇ ਉੱਪਰ ਆਪਾਂ ਅੱਗ ਲਾ ਦਈਏ, ਧੁੱਖਾਂ ਦੀ ਮਿਲੀ ਕਾਰਨ। ਸਰ ਬਾਬਾ ਫਰੀਦ ਜੀ ਕਹਿੰਦੇ ਨੇ ਮੈਂ ਇਸੇ ਕਰਕੇ ਅੰਦਰ ਅੰਦਰ ਧੁਖ ਰਿਹਾ। ਜਿਵੇਂ ਗੋਹੇ ਨੂੰ ਅੱਗ ਲਾਈ ਤੇ ਉਹ ਅੰਦਰ ਅੰਦਰ ਧੁਖਦੀ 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 ਧੁਖੀ ਜਾਂਦੀ ਹੈ। ਬਾਬੇ ਫਰੀਦ ਨੇ ਗੱਲ ਬੜੀ ਕਮਾਲ ਦੀ ਸਮਝਾਈ, ਕਹਿੰਦੇ ਬੰਦਿਆ ਵੇਖ, ਮੈਂ ਦੁਨੀਆ ਦੇ ਵਿੱਚ ਅਸਲੀ ਮਿੱਤਰ ਲੱਭਦਾ ਸਾਂ, ਅਸਲੀ ਸੱਜਣ ਲੱਭਦਾ ਸਾਂ, ਗੱਲਾਂ ਦੇ ਨਾਲ ਬੜੇ ਮਿੱਤਰ ਬਣ ਗਏ, ਬੜੇ ਸੱਜਣ ਬਣ ਗਏ, ਪਰ ਕਹਿੰਦੇ ਨੇ ਜਦੋਂ ਮੈਂ ਧਿਆਨ ਮਾਰ ਕੇ ਵੇਖਿਆ, ਜਦੋਂ ਮੈਂ ਪੂਰਾ ਜ਼ੋਰ ਮਾਰ ਕੇ ਵੇਖਿਆ, ਮੈਨੂੰ ਕੋਈ ਅਸਲੀ ਮਿੱਤਰ ਅਸਲੀ ਸੱਜਣ ਨਹੀਂ ਲੱਭਿਆ। ਇਸੇ ਕਰਕੇ ਮੇਰੇ ਮਾਲਕ ਨੇ ਬਾਣੀ ਦੇ ਵਿੱਚ ਬੋਲ ਰੱਖਿਆ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਸਾਹ। ਕਹਿੰਦੇ ਬੰਦਿਆ ਸਭ ਤੋਂ ਵੱਡਾ ਸੱਜਣ, ਸਭ ਤੋਂ ਵੱਡਾ ਮਿੱਤਰ ਤੇਰਾ ਪਰਮਾਤਮਾ ਹੈ। ਜਹਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਓਹਾਂ ਨਾਮ ਤੇਰੇ ਸੰਗ ਸਹਾਈ। ਉੱਥੇ ਵੀ ਉਹ ਰੱਬ ਪਰਮਾਤਮਾ ਤੇਰਾ ਸਾਥ ਦਿੰਦਾ ਹੈ। ਜਿੱਥੇ ਦੁਨੀਆ ਦੇ ਲੋਕ ਭੱਜ ਜਾਣ, ਸਭੋ ਭੱਜੇ ਆਸਰਾ, ਸਾਕ ਵੀ ਭੱਜ ਖਲੇ। ਕਹਿੰਦੇ ਜਿੱਥੇ ਸਾਰੇ ਆਸਰੇ ਭੱਜ ਜਾਣ, ਜਿੱਥੇ ਸੰਗੀ ਭੱਜ ਜਾਣ, ਜਿੱਥੇ ਮਿੱਤਰ ਭੱਜ ਜਾਣ, ਜਿੱਥੇ ਦੁਨੀਆ 'ਚ ਕੋਈ ਸਾਥ ਨਿਭਾਉਣ ਵਾਲਾ ਨਾ ਲੱਭੇ, ਉੱਥੇ ਕੌਣ ਲੱਭਦਾ ਹੈ? ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਾਂ ਮੇਰੇ ਮਾਲਕ ਨੇ ਬਾਣੀ 'ਚ ਬੋਲ ਰੱਖਿਆ, ਇਸ ਜੱਗ ਮੇ ਮੀਤ ਨਾ ਦੇਖਿਓ ਕੋਈ। ਕਹਿੰਦੇ ਇਸ ਸੰਸਾਰ ਵਿੱਚ ਮੈਂ ਕੋਈ ਅਸਲੀ ਮਿੱਤਰ, ਅਸਲੀ ਸੱਜਣ ਮੈਨੂੰ ਨਹੀਂ ਲੱਭ ਰਿਹਾ, ਕੋਈ ਮੇਰਾ ਸਾਥ ਨਿਭਣ ਵਾਲਾ ਨਹੀਂ ਲੱਭ ਰਿਹਾ। ਜਿਹੜਾ ਬੰਦਾ ਤੇ ਇਸ ਗੱਲ ਤੋਂ ਸੁਚੇਤ ਹੋ ਜਾਏਗਾ, ਉਹ ਦੁਨੀਆ 'ਚ ਕਦੀ ਧੋਖਾ ਨਹੀਂ ਖਾਏਗਾ।
ਜਿਹੜਾ ਇਸ ਗੱਲ ਨੂੰ ਸਮਝ ਲਏਗਾ ਕਿ ਮੈਂ ਜਿਨ੍ਹਾਂ ਨੂੰ ਆਪਣੇ ਮਿੱਤਰ ਮੰਨਦਾ, ਜਿਨ੍ਹਾਂ ਨੂੰ ਆਪਣੇ ਸੱਜਣ ਮੰਨਦਾ ਹੈ, ਜਿਨ੍ਹਾਂ ਨੂੰ ਮੈਂ ਆਪਣਾ ਮੰਨਦਾ ਹੈ, ਲੋੜ ਪੈਂਦੇ ਇਹਨਾਂ ਨੇ ਮੇਰਾ ਸਾਥ ਨਹੀਂ ਦੇਣਾ। ਖਾਸ ਕਰਕੇ ਜਦੋਂ ਮਨ ਨੂੰ ਲੋੜ ਪੈਣੀ ਹੈ, ਖਾਸ ਕਰਕੇ ਜਦੋਂ ਮੇਰੀ ਆਤਮਾ ਨੂੰ ਲੋੜ ਪੈਣੀ ਹੈ, ਖਾਸ ਕਰਕੇ ਜਦੋਂ ਮੈਨੂੰ ਅੰਦਰੋਂ ਲੋੜ ਪੈਣੀ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਇਸ ਜੱਗ ਮੈਂ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਹੀ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਕੋਊ। ਆਪਾਂ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦਾ ਇੱਕ ਸ਼ਬਦ ਪੜ੍ਹਦੇ ਹਾਂ ਸ਼ਲੋਕਾਂ ਦੇ ਵਿੱਚ। ਉੱਥੇ ਗੁਰੂ ਤੇਗ ਬਹਾਦਰ ਕਹਿੰਦੇ ਨੇ, ਸੁੱਖ ਮੈਂ ਬਹੁਤ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ। ਗੁਰੂ ਤੇਗ ਬਹਾਦਰ ਕਹਿੰਦੇ ਜਦੋਂ ਸੁੱਖ ਹੈ ਬੜੇ ਸੰਗੀ, ਬੜੇ ਸਾਥੀ, ਬੜੇ ਮਿੱਤਰ ਬਣ ਜਾਂਦੇ ਨੇ, ਕਹਿੰਦੇ ਜਦੋਂ ਦੁੱਖ ਹੈ ਸਾਰੇ ਭੱਜ ਜਾਂਦੇ ਨੇ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਅਰਜਨ ਸਾਹਿਬ ਜੀ ਇਹੀ ਤੇ ਗੱਲ ਸਮਝਾ ਰਹੇ ਨੇ, ਕਹਿੰਦੇ ਕੋਈ ਜਾਣੇ ਕੌਣ ਇਹਾਂ ਜਗ ਮੀਤ। ਮੈਂ ਸਮਝਦਾ ਕੋਈ ਕੋਈ ਇਸ ਗੱਲ ਨੂੰ ਜਾਣਦਾ ਹੈ ਦੁਨੀਆ 'ਚ ਵੀ ਇਸ ਸੰਸਾਰ ਵਿੱਚ ਮੇਰਾ ਅਸਲੀ ਮਿੱਤਰ, ਮੇਰਾ ਅਸਲੀ ਸੱਜਣ, ਮੇਰਾ ਆਪਣਾ ਰਿਸ਼ਤੇਦਾਰ ਅਸਲ 'ਚ ਕੌਣ ਹੈ, ਕੋਈ ਕੋਈ ਸਮਝਦਾ ਹੈ। ਫਿਰ ਬੇਨਤੀ ਕਰਾਂ, ਅਸਲੀ ਮਿੱਤਰ ਕੌਣ ਹੈ? ਗੁਣ। ਅਸਲੀ ਮਿੱਤਰ ਕੌਣ ਹੈ? ਗੁਰੂ। ਅਸਲੀ ਮਿੱਤਰ ਕੌਣ ਹੈ? ਪ੍ਰਮਾਤਮਾ। ਇਹ ਕੋਈ ਵਿਰਲਾ ਟਾਵੇਂ ਦੁਨੀਆ 'ਚ ਸਮਝਦਾ ਹੈ ਕਿ ਮੇਰਾ ਅਸਲੀ ਮਿੱਤਰ, ਅਸਲੀ ਰਿਸ਼ਤੇਦਾਰ, ਅਸਲੀ ਭੈਣ ਭਰਾ ਜਿਹੜਾ ਮੇਰਾ ਹਰ ਸਮੇਂ ਨਾਲ ਨਿਭਣਾ ਹੈ, ਉਹ ਗੁਣ ਨੇ, ਉਹ ਪਰਮਾਤਮਾ ਹੈ, ਉਹ ਗੁਰੂ ਹੈ। ਨਹੀਂ ਤੇ ਸਾਰੀ ਦੁਨੀਆ ਲੋਕਾਂ ਦੇ ਆਸ ਲਾ ਕੇ ਬੈਠੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ 'ਚ ਬੜੀ ਜਗ੍ਹਾ ਤੇ ਗੱਲ ਸਮਝਾਈ, ਬੰਦਿਆ ਲੋਕਾਂ ਦੀਆਂ ਆਸਾਂ ਤੇ ਨਾ ਰਹੀਂ, ਲੋਕਾਂ ਦੇ ਭਰੋਸੇ ਨਾ ਲਈਂ। ਇੱਥੋਂ ਤੱਕ ਸਤਿਗੁਰ ਨੇ ਬਾਣੀ 'ਚ ਬੋਲ ਰੱਖਿਆ, ਕਹਿੰਦੇ ਲੋਭੀ ਕਾ ਵਿਸਾਹ ਨਾ ਕੀਚੈ, ਜੇ ਕਾ ਪਾਰ ਵਸਾਏ ਅੰਤ ਕਾਲ ਤਿੱਥੇ ਧੂਏ, ਜਿੱਥੇ ਹੱਥ ਨਾ ਪਾਏ। ਕਹਿੰਦੇ ਦੁਨੀਆ ਤਾਂ ਲੋਭ ਦੇ ਵਿੱਚ ਗਰਸੀ ਹੋਈ ਹੈ ਤੇ ਤੂੰ ਲੋਭੀਆਂ ਦਾ ਵਿਸਾਹ ਕਰਕੇ ਬੈਠਾ ਹੈ, ਭਰੋਸਾ ਕਰਕੇ ਬੈਠਾ ਹੈ, ਇਹ ਤੈਨੂੰ ਉੱਥੇ ਛੱਡ ਕੇ ਜਾਣਗੇ ਜਿੱਥੇ ਤੇਰਾ ਹੱਥ ਨਾ ਅੱਪੜੇ, ਜਿੱਥੇ ਤੇਰਾ ਹੱਥ ਨਾ ਪਵੇ। ਬੰਦਾ ਡੁੱਬ ਰਿਹਾ ਹੋਵੇ ਨਾ ਕਿਤੇ ਨਹਿਰ ਵਿੱਚ, ਕਿਸੇ ਦਰਿਆ ਵਿੱਚ, ਜੇ ਤੱਕ ਉਹਦਾ ਕਿਤੇ ਹੱਥ ਪੈ ਜਾਏ ਤਾਂ ਉਹ ਬਾਹਰ ਨਿਕਲ ਆਉਂਦਾ ਹੈ। ਤੇ ਜੇ ਡੋਬੀ ਉਸ ਜਗ੍ਹਾ ਤੇ ਰਿਹਾ ਜਿੱਥੇ ਹੱਥ ਹੀ ਨਾ ਪਹੁੰਚਦਾ ਹੋਵੇ ਤੇ ਕਹਿੰਦੇ ਨੇ ਉਹ ਡੁੱਬ ਜਾਏਗਾ। ਸਤਿਗੁਰੂ ਕਹਿੰਦੇ ਜੇ ਲੋਭੀ ਤੇ ਵਿਸ਼ਵਾਸ ਕਰ ਲਈਏ, ਭਰੋਸਾ ਕਰ ਲਈਏ, ਆਹ ਦੁਨੀਆ ਸਾਰੀ ਲਾਲਚ ਦੇ ਵਿੱਚ ਗਰਸੀ ਹੋਈ ਹੈ, ਲੋਭ ਦੇ ਵਿੱਚ ਗਰਸੀ ਹੋਈ ਹੈ ਤੇ ਬੰਦਾ ਲੋਕਾਂ ਦੀ ਆਸ ਲਾ ਕੇ ਬੈਠਾ ਹੈ। ਤੇ ਸਤਿਗੁਰੂ ਕਹਿੰਦੇ ਲੋਭੀ ਕਾ ਵਿਸਾਹ ਨਾ ਕੀਚੈ, ਜੇ ਕਾ ਪਾਰ ਵਸਾਏ ਅੰਤ ਕਾਲ ਤਿੱਥੇ ਧੁਵੇ, ਜਿੱਥੇ ਹੱਥ ਨਾ ਪਾਏ। ਲੋਭੀ ਬੰਦਾ ਸਾਨੂੰ ਉੱਥੇ ਛੱਡ ਕੇ ਜਾਏਗਾ ਜਿੱਥੇ ਸਾਡਾ ਕੋਈ ਹੱਥ ਨਾ ਪਹੁੰਚਦਾ ਹੋਵੇ, ਜਿੱਥੇ ਅਸੀਂ ਡੁੱਬ ਜਾਵਾਂਗੇ। ਇਸ ਕਰਕੇ ਸਤਿਗੁਰੂ ਕਹਿੰਦੇ ਇਸ ਗੱਲ ਨੂੰ ਕੋਈ ਵਿਰਲਾ ਟਾਵਾਂ ਸਮਝਦਾ ਹੈ ਕਿ ਮੇਰਾ ਅਸਲ ਵਿੱਚ ਮਿੱਤਰ ਕੌਣ ਹੈ, ਮੇਰਾ ਅਸਲ ਵਿੱਚ ਸੱਜਣ ਕੌਣ ਹੈ, ਮੇਰਾ ਕੋਈ ਆਪਣਾ ਕੌਣ ਹੈ।
ਅੱਗੇ ਸਤਿਗੁਰੂ ਕਹਿੰਦੇ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੇ। ਜਿਹਦੇ ਤੇ ਰੱਬ ਕਿਰਪਾ ਕਰਦਾ ਹੈ, ਉਹ ਇਸ ਗੱਲ ਨੂੰ ਸਮਝ ਲੈਂਦਾ ਹੈ। ਤਾਂ ਕਿ ਨਿਰਮਲ ਰੀਤ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹਨਾਂ ਦਾ ਜੀਵਨ ਪਵਿੱਤਰ ਬਣ ਜਾਂਦਾ ਹੈ। ਜਿਹੜੇ ਇਹ ਗੱਲ ਸਮਝ ਲੈਂਦੇ ਨੇ ਕਿ ਮੇਰਾ ਸੰਸਾਰ ਵਿੱਚ ਕੋਈ ਅਸਲੀ ਮਿੱਤਰ ਨਹੀਂ, ਕੋਈ ਸੱਜਣ ਨਹੀਂ, ਕੋਈ ਸਾਥੀ ਨਹੀਂ, ਇਹ ਤਾਂ ਸਮਾਜ ਹੈ, ਸਮਾਜ ਵਿੱਚ ਮਨੁੱਖ ਆਉਂਦਾ ਹੈ, ਜਾਂਦਾ ਹੈ, ਸਮਾਜ ਵਿੱਚ ਵਿਚਰਦਾ ਹੈ, ਸਮਾਜ ਦੇ ਮੁਤਾਬਕ ਚੱਲਣਾ ਪੈਂਦਾ ਹੈ। ਪਰ ਜੇ ਕੋਈ ਕਵੇ ਨਾ ਮਨੁੱਖ ਦਾ ਅਸਲੀ ਮਿੱਤਰ, ਅਸਲੀ ਸੱਜਣ ਕੌਣ ਹੈ, ਤੇ ਮਨੁੱਖ ਨੂੰ ਸਮਝ ਨਹੀਂ ਲੱਗ ਸਕਦੀ। ਉਹ ਤਾਂ ਉਦੋਂ ਪਤਾ ਲੱਗੇਗਾ ਜਦੋਂ ਮਨੁੱਖ ਦੀ ਜ਼ਿੰਦਗੀ 'ਚ ਦੁੱਖ ਆਉਣਗੇ, ਜਦੋਂ ਮਨੁੱਖ ਦੀ ਜ਼ਿੰਦਗੀ 'ਚ ਮੁਸੀਬਤ ਆਏਗੀ, ਔਖੇ ਸਮੇਂ ਪਰਖਿਆ ਜਾਂਦਾ। ਸਿਆਣੇ ਸੱਜਣਾ ਨੇ ਬੜੀ ਕਮਾਲ ਦੀ ਗੱਲ ਲਿਖੀ ਹੈ ਨਾ, ਕਹਿੰਦੇ ਔਖੇ ਸਮੇਂ ਦਾ, ਦੁੱਖ ਵਾਲੇ ਸਮੇਂ ਦਾ ਇੱਕ ਬਹੁਤ ਵੱਡਾ ਫਾਇਦਾ ਹੁੰਦਾ ਹੈ, ਉਦੋਂ ਆਪਣਾ ਤੇ ਪਰਾਇਆ ਪਛਾਣਿਆ ਜਾਂਦਾ ਹੈ। ਮੁਸੀਬਤ ਦੇ ਸਮੇਂ ਵਿੱਚ, ਦੁੱਖ ਦੇ ਸਮੇਂ ਵਿੱਚ, ਕਸ਼ਟ ਦੇ ਸਮੇਂ ਵਿੱਚ ਇਹ ਪਤਾ ਲੱਗਦਾ ਹੈ ਕਿ ਆਪਣਾ ਕੌਣ ਹੈ ਤੇ ਬੇਗਾਨਾ ਕੌਣ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਕਹਿੰਦੇ ਮਾਤਾ ਪਿਤਾ ਬਨਤਾ, ਬਨਤਾ ਦਾ ਅਰਥ ਹੁੰਦਾ ਹੈ ਇਸਤਰੀ, ਸੁੱਤ ਦਾ ਅਰਥ ਹੁੰਦਾ ਹੈ ਪੁੱਤਰ, ਬੰਧਪ ਦਾ ਅਰਥ ਹੁੰਦਾ ਹੈ ਰਿਸ਼ਤੇਦਾਰ, ਇਸ਼ਟ ਮੀਤ ਅਰ ਭਾਈ। ਕਹਿੰਦੇ ਆ ਜਿੰਨੇ ਵੀ ਰਿਸ਼ਤੇਦਾਰ ਨੇ ਨਾ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਇਹ ਤਾਂ ਸਾਡੇ ਪਿਛਲੇ ਸਮੇਂ ਦੇ ਕਰਕੇ ਸਾਨੂੰ ਮਿਲੇ ਨੇ। ਜਦੋਂ ਸਾਡਾ ਕਿਸੇ ਦੇ ਘਰ ਵਿੱਚ ਜਨਮ ਹੁੰਦਾ ਹੈ ਤੇ ਉਸ ਜਨਮ ਕਰਕੇ ਸਾਡੇ ਰਿਸ਼ਤੇਦਾਰ ਭੈਣ ਭਰਾ ਬਣ ਜਾਂਦੇ ਨੇ, ਪਰ ਕਹਿੰਦੇ ਅੰਤੇ ਕੋ ਨਾ ਸਹਾਈ, ਅੰਤ ਟਾਈਮ ਤੇ ਕੋਈ ਸਹਾਇਤਾ ਕਰਨ ਵਾਲਾ ਨਹੀਂ। ਇਹ ਤਾਂ ਇੱਕ ਰਿਸ਼ਤੇਦਾਰੀਆਂ ਬਣੀਆਂ ਨੇ, ਸਮਾਜ ਵਿੱਚ ਐਵੇਂ ਚੱਲਣੀਆਂ ਨੇ, ਪਰ ਕਹਿੰਦੇ ਅੰਤ ਸਮੇਂ ਤੇ ਕੋਈ ਤੇਰੀ ਸਹਾਇਤਾ ਕਰਨ ਵਾਲਾ ਨਹੀਂ। ਮੁਕਤ ਮਾਲ ਕਣਕ ਮਾਲ ਲਾਲ ਹੀਰਾ ਮਨ ਰੰਜਨ ਕੀ ਮਾਇਆ। ਕਹਿੰਦੇ ਸਮਾਜ ਵਿੱਚ ਚੱਲਦਿਆਂ ਮੋਤੀਆਂ ਦੀ ਮਾਲਾ, ਹੀਰੇ ਮੋਤੀ, ਮਨ ਨੂੰ ਰੰਜਨ ਦੇਣ ਵਾਲੇ, ਮਨ ਨੂੰ ਮੋਹਣ ਵਾਲੇ, ਮਨ ਨੂੰ ਪ੍ਰਭਾਵਿਤ ਕਰਨ ਵਾਲੀਆਂ ਵਸਤੂਆਂ। ਹਾਂ ਹਾਂ ਕਰਤੀ ਕਰਤ ਵਿਹਾਨੀ ਅਵਧੇ ਤਾਂ ਮੈਂ ਸੰਤੋਖ ਨਾ ਪਾਇਆ। ਕਹਿੰਦਾ ਮਨੁੱਖ ਦਾ, ਸਤਿਗੁਰੂ ਕਹਿੰਦੇ ਇਹਦੇ ਵਿੱਚ ਮਨੁੱਖ ਦਾ ਮਨ ਲੱਗਾ ਏ, ਮਨੁੱਖ ਇਹਨਾਂ ਨੂੰ ਆਪਣਾ ਅਸਲੀ ਮਿੱਤਰ ਮੰਨਦਾ ਏ। ਕੋਈ ਸਮਾਜਿਕ ਰਿਸ਼ਤੇਦਾਰੀਆਂ ਨੂੰ ਮੰਨਦਾ ਏ ਆਪਣਾ ਅਸਲੀ ਮਿੱਤਰ, ਤੇ ਕੋਈ ਸਮਾਜ ਵਿੱਚ ਪੈਸੇ ਨੂੰ ਆਪਣਾ ਅਸਲੀ ਮਿੱਤਰ ਮੰਨਦਾ ਏ, ਕੋਈ ਧਨ ਦੌਲਤ ਨੂੰ ਆਪਣਾ ਅਸਲੀ ਮਿੱਤਰ ਮੰਨਦਾ ਏ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਮਨੁੱਖ ਇਹਨਾਂ ਦੇ ਵਿੱਚ ਇੰਨਾ ਗੁਲਤਾਨ ਹੋ ਜਾਂਦਾ, ਸੰਤੋਖ ਫਿਰ ਵੀ ਨਹੀਂ ਆਉਂਦਾ। ਕਰੋੜਾਂ ਅਰਬਾਂ ਖਰਬਾਂ ਮਨੁੱਖ ਦੇ ਕੋਲ ਆ ਜਾਂਦਾ, ਕਿਉਂਕਿ ਮਨੁੱਖ ਇਹਨਾਂ ਨੂੰ ਆਪਣਾ ਅਸਲੀ ਮਿੱਤਰ ਮੰਨਦਾ, ਅਸਲੀ ਸਾਥੀ ਮੰਨਦਾ ਏ, ਇਹਨਾਂ ਨਾਲ ਸਾਂਝ ਬਣਾਉਂਦਾ ਤੇ ਇਹਨਾਂ ਨਾਲ ਹੀ ਆਪਣਾ ਜੀਵਨ ਬਤੀਤ ਕਰਦਾ ਹੈ।
ਕਹਿੰਦੇ ਸੰਤੋਖ ਫਿਰ ਨਹੀਂ ਪਾਇਆ। ਹਸਤ ਰਥ ਅਸਵ ਪਵਨ ਤੇਜ ਧਨੀ ਭੂਮਨ ਚਤਰੰਗਾ। ਹਸਤ ਦਾ ਅਰਥ ਹੁੰਦਾ ਹੈ ਹਾਥੀ, ਰਥ ਅਸਵ ਤੇ ਪਵਨ ਤੇਜ ਧਨੀ, ਵੱਡੇ ਵੱਡੇ ਘੋੜੇ ਜਿਹੜੇ ਬੜੇ ਤੇਜ਼ ਚੱਲਣ ਵਾਲੇ ਨੇ, ਭੂਮਨ ਚਤਰੰਗਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਜ਼ਮੀਨ, ਫੌਜਾਂ, ਹਾਥੀ, ਇਹ ਸਾਰਾ ਕੁਝ ਮਨੁੱਖ ਦੇ ਕੋਲ ਹੋਵੇ। ਸੰਗ ਨਾ ਚਾਲਿਓ ਇਨਮੇ ਕਛੂਏ। ਕਹਿੰਦੇ ਕੋਈ ਸਾਥ ਨਹੀਂ ਚੱਲਦਾ, ਅੰਤ ਊਠ ਸਦਾਇਓ ਨਾਂਗਾ। ਅਖੀਰਲੇ ਟਾਈਮ ਤੇ ਇੱਕ ਮਨੁੱਖ ਨੂੰ ਨੰਗੇ ਜਾਣਾ ਪੈਣਾ ਹੈ, ਅਖੀਰਲੇ ਟਾਈਮ ਤੇ ਸਾਰਾ ਕੁਝ ਛੱਡ ਕੇ ਜਾਣਾ ਪੈਣਾ ਹੈ। ਸਤਿਗੁਰੂ ਬੜੀ ਵੱਡੀ ਗੱਲ ਸਮਝਾਉਣ ਦਾ ਯਤਨ ਕਰਦੇ ਨੇ, ਬੰਦਿਆ ਵੇਖ, ਦੁਨੀਆ ਵਿੱਚ ਵਿਚਰਦਿਆਂ ਤੂੰ ਮਾਇਆ ਦੇ ਨਾਲ ਸਾਂਝ ਪਾਈ, ਤੂੰ ਧਨ ਨਾਲ ਸਾਂਝ ਪਾਈ, ਤੂੰ ਦੌਲਤ ਦੇ ਨਾਲ ਸਾਂਝ ਪਾਈ। ਜਿਹਦੇ ਕੋਲ ਜਿੰਨੀ ਜਿੰਨੀ ਪਾਵਰ ਹੈ, ਜਿੰਨਾ ਜਿੰਨਾ ਮਨੁੱਖ ਦੇ ਕੋਲ ਜਿੰਨੀ ਜਿੰਨੀ ਅਵਸਥਾ, ਉਸ ਹਿਸਾਬ ਦੇ ਨਾਲ ਉਹਨੇ ਆਪਣੀ ਜ਼ਿੰਦਗੀ ਵਿੱਚ ਚੀਜ਼ਾਂ ਪ੍ਰਾਪਤ ਕੀਤੀਆਂ। ਕਿਸੇ ਕੋਲ ਗੱਡੀਆਂ ਨੇ, ਕੋਠੀਆਂ ਨੇ, ਕਾਰਾਂ ਨੇ, ਸੰਤੋਖ ਫਿਰ ਵੀ ਨਹੀਂ ਹੈ। ਕਹਿੰਦੇ ਸੰਗ ਨਾ ਚੱਲਿਓ ਇਨਮੇ ਕਸੂਏ, ਊਠ ਸਨਾਇਓ ਨਾਂਗਾ। ਅਖੀਰਲੇ ਟਾਈਮ ਤੇ ਖਾਲੀ ਹੱਥ ਜਾਣਾ ਪੈਣਾ ਹੈ। ਹਰ ਕੇ ਸੰਤ ਪ੍ਰੇ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਏ। ਨਾਨਕ ਈਹਾ ਸੁਖ ਆਗੇ ਮੁਖ ਉਜਲ, ਸੰਗ ਸੰਤਨ ਕੇ ਪਾਈਏ। ਪਰ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਨੇ, ਵੇਖੋ ਸਾਰੀ ਗੱਲ ਉੱਪਰ ਕਰਕੇ ਅਖੀਰ ਤੇ ਮੇਰੇ ਮਾਲਕ ਜੀ ਨੇ ਇੱਕ ਤੱਤ ਕੱਢਿਆ, ਕਹਿਣ ਲੱਗੇ ਹਰ ਕੇ ਸੰਤ ਜਿਹੜੇ ਰੱਬ ਦੇ ਪਿਆਰੇ ਨੇ, ਪ੍ਰੇ ਪ੍ਰੀਤਮ ਪ੍ਰਭ ਕੇ, ਜਿਹੜੇ ਰੱਬ ਦੇ ਨਾਲ ਪ੍ਰੇਮ ਕਰਨ ਵਾਲੇ ਨੇ, ਰੱਬ ਨੂੰ ਪ੍ਰੀਤਮ ਮੰਨਣ ਵਾਲੇ ਨੇ, ਤਾਂ ਕਹੇ ਹਰ ਹਰ ਗਾਈਏ। ਉਹਨਾਂ ਨਾਲ ਮਿਲ ਕੇ ਰੱਬ ਨੂੰ ਗਾਉਣ ਦਾ ਯਤਨ ਕਰ, ਉਹਨਾਂ ਨਾਲ ਮਿਲ ਕੇ ਰੱਬ ਨਾਲ ਜੁੜਨ ਦਾ ਯਤਨ ਕਰ। ਨਾਨਕ ਈਹਾ ਸੁਖ। ਸਤਿਗੁਰੂ ਕਹਿੰਦੇ ਨੇ ਜੇ ਉਹਨਾਂ ਨਾਲ ਮਿਲ ਕੇ ਰੱਬ ਨੂੰ ਗਾਏਗਾ, ਇੱਥੇ ਸੁਖੀ ਹੋਏਗਾ, ਆਗੇ ਮੁਖ ਉਜਲ, ਆਉਣ ਵਾਲੇ ਸਮੇਂ ਵਿੱਚ ਤੇਰਾ ਮੁਖ ਉਜਲ ਹੋਏਗਾ। ਸੰਗ ਸੰਤਨ ਕੇ ਪਾਈਏ, ਸਾਧ ਸੰਗਤ ਵਿੱਚ ਤੈਨੂੰ ਇਹ ਦਾਤ ਪ੍ਰਾਪਤ ਹੋਏਗੀ, ਇੱਥੇ ਸੁੱਖ ਮਿਲੇਗਾ, ਆਉਣ ਵਾਲੇ ਸਮੇਂ ਦੇ ਵਿੱਚ ਤੇਰਾ ਮੁਖ ਉਜਲ ਹੋਏਗਾ। ਇਸ ਕਰਕੇ ਆ ਜਿਹੜਾ ਤੇਰਾ ਅਸਲੀ ਸਾਥੀ ਹੈ, ਅਸਲੀ ਮਿੱਤਰ ਹੈ, ਜਿਹੜਾ ਤੇਰਾ ਸਾਥ ਨਿਭਣ ਵਾਲਾ ਪਰਮਾਤਮਾ ਹੈ, ਗੁਣ ਨੇ, ਉਸ ਨੂੰ ਆਪਣਾ ਅਸਲੀ ਮਿੱਤਰ ਬਣਾ, ਅਸਲੀ ਦੋਸਤ ਬਣਾ। ਗੁਣਾਂ ਨੂੰ ਆਪਣੀ ਜ਼ਿੰਦਗੀ ਵਿੱਚ ਇਕੱਠੇ ਕਰਨ ਦਾ ਯਤਨ ਕਰ। ਗੁਣ ਹੀ ਤੇਰੇ ਅਸਲ ਵਿੱਚ ਮਿੱਤਰ ਨੇ, ਗੁਣ ਹੀ ਤੇਰੇ ਅਸਲ ਵਿੱਚ ਸਾਥੀ ਨੇ, ਗੁਣ ਹੀ ਤੇਰੇ ਨਾਲ ਨਿਭਣ ਵਾਲੇ ਨੇ, ਪਰਮਾਤਮਾ ਹੀ ਤੇਰੇ ਨਾਲ ਨਿਭਣ ਵਾਲਾ ਹੈ। ਬਾਕੀ ਸਾਰੇ ਤੇ ਆਪੋ ਆਪਣੇ ਸੁੱਖਾਂ ਦਾ ਕਰਕੇ, ਆਪੋ ਆਪਣੇ ਸਵਾਰਥਾਂ ਦਾ ਕਰਕੇ ਤੇਰੇ ਨਾਲ ਜੁੜੇ ਹੋਏ ਨੇ। ਜੇ ਜ਼ਿੰਦਗੀ ਵਿੱਚ ਸੁਖੀ ਹੋਣਾ ਚਾਹਣਾ ਹੈ, ਆਪਣਾ ਆਹ ਸਮਾਂ ਤੇ ਆਉਣ ਵਾਲਾ ਸਮਾਂ ਸਵਾਰ।